ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਦੇਖਦੇ ਪਏ Facts with JC ਤੇ Khalistan ਦੀ ਰੂਪ ਰੇਖਾ ਦੇ ਉੱਤੇ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ। ਉਹਦੇ ਮੁਖ਼ਤਲਿਫ ਜਿਹੜੇ ਜਿੰਨੇ ਵੀ ਵੱਖੋ ਵੱਖ ਸਾਡੇ ਸ਼ੋਬੇ ਹੋਣਗੇ Khalistan ਦੇ ਵਿੱਚ, ਉਹ ਕਿੱਦਾਂ ਦੇ ਹੋਣਗੇ, ਤੁਹਾਡੇ ਸਾਹਮਣੇ ਅਸੀਂ ਸੀਨੀਅਰ ਵੈਟਰਨ ਜਰਨਲਿਸਟ, ਆਥਰ ਜਸਪਾਲ ਸਿੰਘ ਬੈਂਸ ਹੋਰੀ ਸਾਨੂੰ ਦੱਸਦੇ ਨੇ Khalistan ਦੀ ਰੂਪ ਰੇਖਾ ਬਾਰੇ। ਇਹਨਾਂ ਨੇ ਜਿਹੜਾ ਪੂਰਾ ਇੱਕ ਲਿਖਿਆ ਹੋਇਆ, ਇੱਕ ਬੁੱਕ ਲਿਖੀ ਹੋਈ ਪੂਰੀ, ਇੱਕ ਪੂਰਾ ਕਹਿ ਲਈਏ ਕਿ ਜਿਹੜਾ ਕੰਸਟੀਟਿਊਸ਼ਨ ਜਿਹੜਾ ਉਹ Khalistan ਦਾ ਇੱਕ ਪ੍ਰਪੋਜ਼ ਲਿਖਿਆ ਹੋਇਆ, ਉਹਦੇ ਸਾਹਮਣੇ ਅਸੀਂ ਪੂਰੇ ਸਾਰੇ ਉਹਦੇ ਵਿੱਚ ਦੇਖ ਰਹੇ ਹਾਂ ਐਜੂਕੇਸ਼ਨ ਕਿਸ ਤਰ੍ਹਾਂ ਦੀ ਹੋਏਗੀ, ਮੀਡੀਆ ਕਿਸ ਤਰ੍ਹਾਂ ਦਾ ਹੋਏਗਾ, ਇਹ Punjab ਜਿਹੜਾ Khalistan ਸਾਡਾ ਦੂਸਰੇ ਧਰਤੀ ਤੋਂ ਵੱਖ ਕਿਵੇਂ ਹੋਏਗਾ ਤੇ ਕਿਸ ਤਰ੍ਹਾਂ ਯਾਨੀ ਕਿ ਵੱਖੋ ਵੱਖ ਚੀਜ਼ਾਂ ਉੱਥੇ ਹੋਣਗੀਆਂ। ਅੱਜ ਦੀ ਗੱਲਬਾਤ ਵਿੱਚ ਅਸੀਂ ਰੱਖਾਂਗੇ ਕਿ Khalistan ਦੀ ਜਿਹੜੀ ਰੂਪਰੇਖਾ ਹੈ ਉਹਦੇ ਤਹਿਤ, ਉਹਦੇ ਆਧਾਰ ਦੇ ਉੱਤੇ Khalistan ਦੇ ਵਿੱਚ ਜਿਹੜਾ ਇਹ ਜਸਟਿਸ ਸਿਸਟਮ ਕਿਸ ਤਰ੍ਹਾਂ ਦਾ ਹੋਏਗਾ, ਜੁਡੀਸ਼ੀਅਲ ਸਿਸਟਮ ਕੀ ਹੋਏਗਾ, ਲਾਅ ਦਾ ਸਿਸਟਮ ਕੀ ਹੋਏਗਾ, Police ਤੇ ਕਾਨੂੰਨ ਵਿਵਸਥਾ ਕੀ ਹੋਏਗਾ। ਇਹ ਇਹਨਾਂ ਗੱਲਾਂ ਦੇ ਵਿਸ਼ੇ ਦੇ ਉੱਤੇ ਅੱਜ ਦੇ ਜਸਪਾਲ ਸਿੰਘ ਬੈਂਸ ਹੋਰੀ ਸਾਡੇ ਨਾਲ ਚੀਜ਼ ਸਾਂਝੀ ਕਰਨਗੇ ਕਿ ਉਹ Khalistan ਦੇ ਵਿੱਚ ਇਹ ਜਿਹੜੇ ਕਿ ਆਪਣਾ ਰੂਲ ਆਫ ਲਾਅ ਤੇ ਜੁਡੀਸ਼ੀਅਲ ਸਿਸਟਮ, ਜਿਹੜਾ ਕਿ ਇਨਸਾਨ ਦੀ ਬੇਸਿਕ ਇਨਸਾਨੀ ਜਾਂ ਮਨੁੱਖੀ ਜਿਹੜੇ ਅਧਿਕਾਰ ਨੇ, ਜਿਹੜੇ ਇਨਸਾਨੀ ਹਕੂਕ ਨੇ, ਹਿਊਮਨ ਰਾਈਟਸ ਨੇ, ਜਿਹੜੇ ਬੇਸਿਕ, ਉਹਨਾਂ ਤੇ ਪੂਰੀ ਇਮਾਰਤ ਜਿਹੜੀ ਹੈ ਉਹ ਕਿਸੇ ਵੀ ਸਟੇਟ ਦੀ ਖੜੀ ਹੁੰਦੀ ਹੈ। ਤੇ ਅਸੀਂ ਅੱਜ ਉਸ ਇਮਾਰਤ ਦੇ ਉੱਤੇ ਗੱਲ ਕਰਾਂਗੇ। ਜੀ ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਚੌਧਰੀ ਸਾਹਿਬ ਜੀ, ਆਪ ਜੀ ਨੂੰ ਤੇ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਦੱਸੋ ਫਿਰ ਕਿੱਥੋਂ ਸ਼ੁਰੂ ਕਰੀਏ, Police ਤੋਂ ਸ਼ੁਰੂ ਕਰੀਏ ਕਿ ਅਦਲੀਆ Judiciary ਤੋਂ ਸ਼ੁਰੂ ਕਰੀਏ?
ਦੇਖੋ ਜੀ, ਆਪਾਂ ਅਕੋਰਡਿੰਗ ਟੂ ਜੋ ਮੇਰਾ ਡਾਕੂਮੈਂਟ, ਉਹਦੇ ਹਿਸਾਬ ਨਾਲ ਸੁਰੱਖਿਆ, ਪੁਲਿਸਿੰਗ ਅਤੇ ਨਿਆਂਪਾਲਿਕਾ, ਇਹ ਤਿੰਨ ਆਪਣੀ ਚੀਜ਼ਾਂ ਹੈਗੀਆਂ।
ਠੀਕ ਹੈ,
ਆਪਾਂ ਸੁਰੱਖਿਆ ਤੋਂ ਸ਼ੁਰੂ ਕਰ ਦਿੰਦੇ ਹਾਂ, ਫਿਰ ਪੁਲਿਸਿੰਗ ਆ ਜਾਂਦੀ ਆ, ਐਕਸਟਰਨਲ ਇੰਟਰਨਲ ਸੁਰੱਖਿਆ ਜਿਹੜੀ ਬਣ ਜਾਂਦੀ ਆ ਪੁਲਿਸਿੰਗ ਦੇ ਨਾਲ, ਤੇ ਨਿਆਂਪਾਲਿਕਾ ਜੋ Judiciary ਹੈਗੀ ਆ, ਉਹਦੇ ਉੱਤੇ ਫਿਰ ਆਪਾਂ ਗੱਲ ਕਰਦੇ ਹਾਂ।
ਚਲੋ। ਜੀ ਜੀ, ਠੀਕ ਹੈ। ਚਲੋ ਫਿਰ ਦੱਸੋ, Police ਤੇ ਸਾਡੇ ਕੋਲ ਜਿਹੜਾ ਇਸ ਟਾਈਮ ਮਾਡਲ ਹੈਗਾ ਉਹ Punjab Police ਦਾ ਮਾਡਲ ਹੈਗਾ। Punjab Police ਦਾ ਮਾਡਲ ਹੈਗਾ ਕਿ ਪਟੇ ਫੇਰੋ ਬੰਦਿਆਂ ਨੂੰ ਤੇ ਮਨਵਾ ਲਓ।
ਜੀ।
ਠੀਕ ਹੈ ਜੀ, ਜਿਹਨੇ ਚੋਰੀ ਕਦੇ ਜ਼ਿੰਦਗੀ 'ਚ ਨਹੀਂ ਕੀਤੀ ਉਹਨੂੰ ਤੁਸੀਂ ਚੋਰ ਬਣਾ ਲਓ, ਭਾਵੇਂ ਹਾਥੀ ਉਹਦੇ ਕੋਲੋਂ ਚੋਰ ਕਹੋ, ਮੱਝ ਹੱਥ ਜੋ ਕਹੋਗੇ ਮੰਨ ਲਏਗਾ। ਪਟਾ ਫੇਰੋ ਉਹਨੂੰ ਚੱਕ ਕੇ, FIRਾਂ ਲਿਖੋ ਨਾ, ਜਾਂ ਆਪਣੀ ਮਰਜ਼ੀ ਦੀਆਂ ਲਿਖੋ, ਜਾਂ ਬੰਦੇ ਪਹਿਲੇ ਫੜੋ, FIRਾਂ ਬਾਅਦ 'ਚ ਲਿਖੋ, ਜਾਂ ਫਿਰ ਜਿਹੜਾ ਦਿਲ ਕਰੇ ਤੇ ਕਿਸੇ ਕੋਲੋਂ ਪੈਸੇ ਲੈ ਕੇ ਤੇ ਜਾਂ ਕਿਸੇ ਸਰਕਾਰ ਦੇ ਦਰਬਾਰ ਦੇ ਹੱਥ ਚੁੱਕ ਕੇ ਤੇ Police ਮੁਕਾਬਲੇ ਕਰ ਲਓ, ਬੰਦੇ ਪਾਰ ਕਰੀ ਜਾਓ। ਸਾਡੇ ਕੋਲ ਇਸ ਵੇਲੇ ਤੇ Police ਦਾ ਹੁਣ ਇਹ ਸਿਸਟਮ ਚੱਲ ਰਿਹਾ ਜੀ, ਤੁਸੀਂ ਇਸ ਤੋਂ ਵੱਖ ਕੀ ਕਰੋਗੇ?
ਦੇਖੋ ਜੀ, ਪਹਿਲਾਂ ਮੁਗਲ ਸਾਮਰਾਜ ਦੇ ਵੇਲੇ ਜਿਹੜਾ ਪੁਲਿਸਿੰਗ ਸਿਸਟਮ ਸੀਗਾ, ਉਹ ਇੱਕ ਪ੍ਰਾਈਵੇਟ ਚੌਧਰੀਆਂ ਦੇ ਹੱਥ ਸੀਗਾ, ਜਿਹੜੇ ਉਸ ਵੇਲੇ ਦੇ ਮੌਕੇ ਦੇ ਹਾਕਮ ਸੀਗੇ। ਤੇ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਉਸ ਚੀਜ਼ ਨੂੰ ਚੇਂਜ ਕੀਤਾ। ਉੱਥੇ ਲਾਹੌਰ ਦੇ ਵਿੱਚ ਇੱਕ ਵਧੀਆ ਅਕੈਡਮੀ ਬਣਾਈ ਉਹਨਾਂ ਨੇ। ਜਿਹੜਾ ਪੁਲਿਸਿੰਗ ਸਿਸਟਮ ਸੀਗਾ, ਉਹ ਇੱਕ ਸੁਲਝੇ ਹੋਏ ਮੁਸਲਮਾਨ ਫਕੀਰ ਨੂੰ ਦਿੱਤਾ ਗਿਆ, ਜਿਨ੍ਹਾਂ ਨੇ ਪੁਲਿਸਿੰਗ ਦਾ ਜਿਹੜਾ ਸਿਸਟਮ ਸੀ Punjab ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਲਾਗੂ ਕੀਤਾ। ਕਿਸੇ ਵੀ ਜਿਹੜਾ ਨਾਗਰਿਕ ਸੀਗਾ, ਉਹਨੂੰ ਧਰਮ ਦੇ ਆਧਾਰ ਦੇ ਉੱਤੇ ਉਹਨੂੰ ਕਰੂਸੀਫਾਈਡ ਨਹੀਂ ਕੀਤਾ ਗਿਆ। ਤੇ ਉਹ ਤੋਂ ਬਾਅਦ ਜਦੋਂ 1849 ਦੇ ਵਿੱਚ ਮੁੜ ਕੇ Punjab ਗੁਲਾਮ ਹੋ ਗਿਆ, ਤਾਂ ਫਿਰ 1861 ਤੱਕ ਜਿਹੜੀ Punjab ਦਾ ਸਾਰਾ ਜਿਹੜਾ ਸਿਸਟਮ ਸੀਗਾ, ਉਹਨੂੰ ਇਹਨਾਂ ਨੇ ਬਦਲਿਆ। ਉਹਨਾਂ ਦੇ ਕਿਲ੍ਹੇ, ਉਹਨਾਂ ਦੀਆਂ ਹਵੇਲੀਆਂ, ਸਿੱਖਾਂ ਦੀ, Punjab ਦੀ, ਪੰਜਾਬੀਆਂ ਦੀਆਂ ਜਿਹੜੀਆਂ ਰੋਹ ਰੀਤਾਂ ਸੀ, ਸਾਰਿਆਂ ਨੂੰ ਡਿਸਟਰੋਏ ਕੀਤਾ। ਅਤੇ 1861 ਦੇ ਵਿੱਚ ਫਿਰ ਜਦੋਂ ਉਹਨਾਂ ਨੇ ਦੇਖਿਆ ਵੀ ਹੁਣ ਅਸੀਂ ਸਾਰਾ ਕੁਝ ਬਾਗੀਆਂ ਨੂੰ ਦਬਾ ਲਿਆ ਹੈਗਾ ਅਤੇ ਆਪਣੇ ਇੱਕ ਗੱਦਾਰਾਂ ਦਾ ਇੱਕ ਟੋਲਾ ਪੈਦਾ ਕਰ ਲਿਆ ਹੈਗਾ, ਤੇ ਉਹਨਾਂ ਨੇ ਫਿਰ ਇੱਕ ਪੁਲਿਸਿੰਗ ਸਿਸਟਮ ਬਣਾਇਆ, ਜਿਹੜਾ ਉਸ ਵੇਲੇ ਜੇ ਤੁਸੀਂ ਦੇਖੋ, ਅੱਜ ਹੁਣ ਗੱਲ ਚੱਲ ਰਹੀ ਹੈਗੀ ਆ, Punjab ਯੂਨੀਵਰਸਿਟੀ ਦੀ ਚੱਲ ਰਹੀ ਆ। 1859 ਦੇ ਵਿੱਚ ਸਿਰਫ ਤਿੰਨ ਯੂਨੀਵਰਸਿਟੀਆਂ ਸੀਗੀਆਂ ਇੰਡੀਆ ਦੇ ਵਿੱਚ। ਇੱਕ ਸੀਗੀ ਬੰਬੇ, ਮਦਰਾਸ ਤੇ ਕੈਲਕਟਾ। ਤੇ ਜਿਹੜੀ Punjab ਯੂਨੀਵਰਸਿਟੀ ਜਾਂ Punjab ਗਵਰਨਮੈਂਟ ਕਾਲਜ ਜਿਹੜਾ ਬਣਾਇਆ ਸੀਗਾ ਪਹਿਲਾਂ, ਉਹਨੂੰ ਉਹਨਾਂ ਨੇ ਕਲਕੱਤਾ ਯੂਨੀਵਰਸਿਟੀ ਦੇ ਥੱਲੇ ਲੈ ਆਂਦਾ ਤੇ ਉਹਨਾਂ ਦਾ ਸਿਲੇਬਸ, ਉਹਨਾਂ ਦਾ ਸਾਰਾ ਕੁਝ ਉੱਥੇ ਲਾਗੂ ਕਰ ਦਿੱਤਾ।
ਠੀਕ ਹੈ।
ਇਸੇ ਤਰੀਕੇ ਦੇ ਨਾਲ ਜਿਹੜੀ ਪੁਲਿਸਿੰਗ ਸਿਸਟਮ ਬਣਾਇਆ ਉਹਨਾਂ ਨੇ, Police ਬਣਾਈ Punjab ਦੀ, ਉਹ ਵੀ ਉਹਨਾਂ ਨੇ ਉਸ ਵੇਲੇ ਕਲਕੱਤੇ ਦੀ ਜਿਹੜੀ ਇੰਸਪੈਕਟਰ ਜਨਰਲ ਸੀਗਾ, ਕਲਕੱਤੇ ਦੇ ਜਿਹੜੇ ਲੋ ਸੀਗੇ, ਉਹਦੇ ਥੱਲੇ ਲੈ ਆਂਦਾ ਸੀਗਾ।
ਅੱਛਾ, ਠੀਕ ਹੈ।
ਤੇ ਉਹ ਜਿਹੜਾ ਸਿਸਟਮ ਸੀਗਾ, ਉਹ ਐਂਟੀ Punjab ਸੀਗਾ, ਕਿਉਂਕਿ ਜਿਹੜਾ ਬਾਕੀ ਦਾ ਇੰਡੀਆ ਸੀਗਾ, ਉੱਥੇ ਉਹਨਾਂ ਨੇ ਆਪਣੀ ਸਥਿਰਤਾ ਪੈਦਾ ਕਰ ਲਈ ਸੀਗੀ ਰਾਜ ਦੀ।
ਠੀਕ ਹੈ।
ਤੇ Punjab ਹਾਲੇ ਨਵਾਂ ਨਵਾਂ ਆਇਆ ਸੀਗਾ, ਇੱਥੇ ਦੇ ਲੋਕ ਵੀ ਡਿਫਰੈਂਟ ਸੀਗੇ, ਇਹ ਕਿਸੇ ਦੀ ਈਨ ਨਹੀਂ ਸੀ ਮੰਨਦੇ।
ਠੀਕ ਹੈ।
ਤੇ ਫਿਰ ਜਿਹੜਾ ਉਹਨਾਂ ਨੇ Punjab Police ਬਣਾਈ, Punjab ਦੀ Police ਬਣਾਈ, ਫਿਰ ਉਹਨਾਂ ਨੇ ਉਹਨਾਂ ਨੂੰ Punjab ਦੇ ਲੋਕਾਂ ਦੇ ਹੱਕਾਂ ਲਈ ਨਹੀਂ, ਉਹਨਾਂ ਦੀ ਸੁਰੱਖਿਆ ਲਈ ਨਹੀਂ, ਉੱਥੇ ਅਮਨ ਤੇ ਅਮਾਨ ਨੂੰ ਕਾਇਮ ਰੱਖਣ ਦੇ ਲਈ ਨਹੀਂ, ਬਲਕਿ ਉੱਥੇ ਦੇ ਲੋਕਾਂ ਨੂੰ ਦਬਾਉਣ ਦੇ ਲਈ ਇਹ ਜਿਹੜਾ Police ਸਿਸਟਮ ਬਣਾਇਆ।
ਅੱਛਾ।
ਜਿਨ੍ਹਾਂ ਨੇ ਰੱਜ ਕੇ Punjab ਦੇ ਲੋਕਾਂ ਨੂੰ ਕਤਲ ਕੀਤਾ, ਜੇਲ੍ਹਾਂ ਵਿੱਚ ਸੁੱਟਿਆ, ਜ਼ਮੀਨਾਂ ਖੋਹੀਆਂ, ਜੁਰਮਾਨੇ ਕੀਤੇ, ਜੋ ਵੀ ਸੀਗਾ ਉਹਨਾਂ ਦੇ, ਜਾਣੀ ਇਹ ਐਂਟੀ ਪਬਲਿਕ ਜਿਹੜਾ ਕਾਨੂੰਨ ਸੀਗਾ, ਐਂਟੀ ਪਬਲਿਕ ਜਿਹੜੀ ਪੁਲਿਸਿੰਗ ਬਣਾ ਦਿੱਤੀ ਉਹਨਾਂ ਨੇ ਉੱਥੇ। 47 ਦੇ ਵਿੱਚ ਬ੍ਰਿਟਨ ਵਾਪਸ ਆ ਗਿਆ। ਤੇ ਜਿਹੜੀ ਕਾਂਗਰਸ ਮੌਕੇ ਦੀ ਹਾਕਮ ਸੀਗੇ, ਉਹਨਾਂ ਨੇ ਉਸੇ ਹੀ ਸਿਸਟਮ ਨੂੰ ਲਾਗੂ ਕੀਤਾ Punjab ਦੇ ਵਿੱਚ, ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈਗੀ ਆ।
ਇਹ ਉਦੋਂ ਹੀ ਜਿਹੜਾ ਅੰਗਰੇਜ਼ਾਂ ਦਾ ਬਣਾਇਆ।
ਜਿਹੜਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਸੀਗਾ ਲਾਅ ਐਂਡ ਆਰਡਰ the, policing ਦਾ ਜਿਹੜਾ ਰਾਈਟ ਸੀਗੇ, ਉਹੀ ਉਹਨਾਂ ਨੇ ਅੱਜ ਤੱਕ ਜਾਰੀ ਰੱਖੇ, ਚੱਲਦੇ ਰੱਖੇ ਹੈਗੇ ਆ, ਤਾਂ ਕਿ ਉਹਨਾਂ ਨੂੰ ਉਸ ਵੇਲੇ ਪਤਾ ਲੱਗ ਗਿਆ ਸੀਗਾ ਵੀ ਹੁਣ ਗੋਰੇ ਤਾਂ ਚਲੇ ਗਏ ਆ ਬਾਹਰ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ, ਜਿਨ੍ਹਾਂ ਨੇ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਸੀਗਾ, ਹੁਣ ਅਸੀਂ ਵੀ ਤਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟਣਾ ਆ।
ਠੀਕ ਹੈ।
ਕਿਉਂਕਿ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਤਾਂ ਆਪਾਂ ਨੂੰ ਇੱਕ ਗੱਲ ਸਮਝਣ ਦੀ ਲੋੜ ਪੈਂਦੀ ਹੈਗੀ ਆ ਵੀ ਜਿਹੜਾ ਭਾਰਤ ਦੀ ਡਿਵੀਜ਼ਨ ਨਹੀਂ ਹੋਈ ਹੈਗੀ, ਇੱਕ Punjab ਦੀ ਡਿਵੀਜ਼ਨ ਹੋਈ ਆ, Punjab ਦੀ ਤੇ ਬੰਗਾਲ ਦੀ ਡਿਵੀਜ਼ਨ ਹੋਈ ਆ।
ਹਾਂ
ਇਹ ਦੋਵੇਂ ਹੀ ਸਟੇਟਾਂ, ਇਹ ਦੋਵੇਂ ਹੀ ਲੋਕ ਜਿਹੜੇ ਬੜੇ ਚੇਤੰਨ ਸੀਗੇ, ਬੜੇ ਕਲੈਵਰ ਸੀਗੇ, ਕਿਸੇ ਦੀ ਗੁਲਾਮੀ ਨਹੀਂ ਸੀ ਮੰਨਦੇ ਥੋੜ੍ਹੀ ਕੀਤੇ।
ਹਾਂ
ਬੰਗਾਲੀਆਂ ਨੂੰ ਮੰਨਿਆ ਗਿਆ ਦਿਮਾਗੀ ਤੌਰ ਤੇ ਚੇਤੰਨ ਸੀਗੇ, ਪੰਜਾਬੀਆਂ ਨੂੰ ਜਿਸਮਾਨੀ ਤੌਰ ਤੇ ਕਿਹਾ ਹੈਗਾ ਵੀ ਇਹ ਤਾਕਤਵਰ ਸੀਗੇ।
ਹਾਂ
ਸੋ ਇਹਨਾਂ ਦੋਵਾਂ ਨੂੰ ਕਾਬੂ 'ਚ ਰੱਖਣ ਦੇ ਲਈ ਜਿਹੜਾ ਮੌਕੇ ਦਾ ਜਿਹੜਾ ਹਾਕਮ ਬਣਿਆ ਸੀਗਾ, ਬਦਲਿਆ ਸੀਗਾ, ਉਹਨਾਂ ਨੇ ਹੁਣ ਇਹ ਵੀ ਗੱਲ ਕਹਿਣੀ ਬਣਦੀ, ਚਾਹੇ ਉਹ Punjab ਲਹਿੰਦਾ ਤੇ ਚਾਹੇ ਉਹ ਚੜ੍ਹਦਾ ਆ, ਸਿਸਟਮ ਸਾਰਾ ਇੱਕ ਹੀ ਹੈਗਾ ਆ।
ਹਾਂ, ਇੱਕ ਹੀ ਹੈਗਾ।
ਤੇ ਇਹਨਾਂ ਨੇ
ਸਾਡੇ ਵੀ Punjab ਦੀ Police ਜਿਹੜੀ ਉਹ ਪਟਾ ਪ੍ਰੋਗਰਾਮ ਹੀ ਹੈ ਉਹ।
ਹਾਂਜੀ, ਇਹਨਾਂ ਨੇ ਸਿਸਟਮ ਉਹ ਲਾਗੂ ਨਹੀਂ, ਉਹ ਚੇਂਜ ਨਹੀਂ ਕੀਤਾ ਨਾ।
ਹਾਂ।
ਅੱਛਾ, ਦੂਜੀ ਗੱਲ ਇਹ ਹੋ ਗਈ, Punjab ਦੇ ਜਿਹੜਾ ਚੜ੍ਹਦਾ Punjab ਸੀ, ਉੱਥੇ ਇੱਕ ਵਾਧੂ ਗੱਲ ਇਹ ਹੋ ਗਈ ਵੀ ਉਸ ਵੇਲੇ ਦੇ ਹੋਮ ਮਿਨਿਸਟਰ ਨੇ ਜਿਹੜਾ ਵੱਲਭ ਭਾਈ ਪਟੇਲ ਸੀਗਾ, ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਜਿਹੜਾ ਅਕਤੂਬਰ 1947 ਦੇ ਵਿੱਚ, ਵੀ ਜਿਹੜੀ ਇਹ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈਗੀ ਆ ਵੀ ਜਿਹੜੇ ਲਹਿੰਦੇ Punjab ਤੋਂ ਲੋਕ Sikh ਆਏ ਆ, ਇਹ ਜਰਾਇਮ ਪੇਸ਼ਾ ਲੋਕ ਹਨ ਹੈਗੇ ਆ।
ਜਰਾਇਮ ਪੇਸ਼ਾ ਲੋਕ ਹੋ ਗਏ।
ਦੇਖੋ, ਉਹੀ ਜਿਹੜਾ ਹੈ ਨਾ, ਜਿਹੜਾ ਅਕਤੂਬਰ 47 ਵਾਲਾ ਸਿਸਟਮ ਹੈਗਾ ਜਿਹੜਾ, ਉਹ ਭਾਵੇਂ ਕਨਸਟੀਟਿਊਸ਼ਨਲ ਤੌਰ ਦੇ ਉੱਤੇ ਵਿੱਚ ਨਹੀਂ ਹੈਗਾ, ਇੰਡੀਆ ਦਾ ਜਿਹੜਾ ਕਨਸਟੀਟਿਊਸ਼ਨ ਹੈ ਨਾ, ਉਹਦੇ ਉੱਤੇ ਲਿਖਤੀ ਨਹੀਂ ਹੈਗਾ, ਪਰ ਕਿਉਂਕਿ ਉਹ ਇੱਕ ਗੁਪਤ ਸਰਕੂਲਰ ਸੀਗਾ, ਗੁਪਤ ਰਿਪੋਰਟ, ਗੁਪਤ ਤੌਰ ਤੇ ਹੁਕਮ ਦਿੱਤਾ ਗਿਆ ਸੀ Punjab Police ਨੂੰ, Punjab ਸਰਕਾਰ ਨੂੰ, ਉਹ ਸਟਿਲ ਅੱਜ ਵੀ ਲਾਗੂ ਆ। ਤੇ ਹੁਣ ਤਾਂ ਜਦੋਂ 84 ਤੋਂ ਬਾਅਦ
ਲੇਕਿਨ ਕਿਤੇ ਲਿਖਤ ਪੜ੍ਹਤ ਚ ਨਹੀਂ ਆਇਆ, ਲਿਖਤ ਪੜ੍ਹਤ ਚ ਨਹੀਂ ਆਇਆ, ਜ਼ਬਾਨੀ ਕਲਾਮੀ।
ਉਹ ਲਿਖਤ ਪੜ੍ਹਤ ਵਿੱਚ ਨਹੀਂ ਆਇਆ ਹੈਗਾ, ਇਸ ਕਰਕੇ ਬਹੁਤੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ। ਉਹ ਕਹਿੰਦੇ ਆ ਜੀ ਅਸੀਂ ਤਾਂ ਕਨਸਟੀਟਿਊਸ਼ਨ ਦੇ ਥੱਲੇ ਕੰਮ ਕਰ ਰਹੇ ਹਾਂ। ਕਨਸਟੀਟਿਊਸ਼ਨ ਦੇ ਥੱਲੇ ਸਾਰਾ ਕੁਝ ਨਹੀਂ ਹੋ ਰਿਹਾ ਹੈਗਾ, ਕਿਉਂਕਿ ਕਨਸਟੀਟਿਊਸ਼ਨ ਤਾਂ ਇਹ ਗੱਲ ਕਹਿ ਨਹੀਂ ਰਿਹਾ ਵੀ ਕਿਸੇ ਧਰਮ ਦੇ ਉੱਤੇ ਅਟੈਕ ਕਰੋ। ਹਰਿਮੰਦਰ ਸਾਹਿਬ ਦਾ ਅਟੈਕ ਹੋਇਆ
ਹਾਂ, ਬਿਲਕੁਲ ਹੋਇਆ।
ਹੈ ਨਾ। ਤੇ ਸੋ ਇਸ ਗੱਲ ਇਹ ਜਿਹੜੀ ਹੈਗੀ ਆ ਨਾ, ਇਹ ਜਿਹੜਾ ਸਿਸਟਮ ਅੱਜ ਤੱਕ ਚਾਲੂ ਹੈਗਾ ਆ, ਇਹ ਮੁਗਲਾਂ ਤੋਂ ਹੁੰਦਾ ਹੋਇਆ ਬ੍ਰਿਟਿਸ਼ ਤੱਕ, ਬ੍ਰਿਟਿਸ਼ ਤੋਂ ਲੈ ਕੇ ਅੱਜ ਕਾਂਗਰਸ ਜਾਂ ਹਿੰਦੂਤਵ ਦਾ ਜਿਹੜਾ ਸਿਸਟਮ ਉਹਦੇ ਉੱਤੇ ਉਹੀ ਲਾਗੂ ਹੋਇਆ ਹੈਗਾ।
ਇਹ ਤੇ ਹੈ ਹੁਣ ਮੌਜੂਦਾ, ਅਸੀਂ ਤੇ ਜ਼ਾਹਿਰ ਹੈ ਹੁਣ ਬਦਲਣਾ, ਨਵਾਂ ਰਾਜ ਭਾਗ ਹੋਣਾ।
ਹੁਣ ਜਿਹੜਾ ਆਪਾਂ ਮੌਜੂਦ ਹੁਣ ਜਿਹੜਾ ਆਪਾਂ ਮੌਜੂਦਾ ਹਾਂ, ਹੁਣ ਜਿਹੜਾ ਆਪਾਂ ਮੌਜੂਦਾ ਸਿਸਟਮ ਬਦਲਣਾ ਹੈਗਾ ਰਿਪਬਲਿਕ ਆਫ Khalistan ਦੇ, Punjabi ਰਿਪਬਲਿਕ ਆਫ Khalistan ਦੇ ਵਿੱਚ, ਉਹਨੂੰ ਆਪਾਂ ਇਸ ਤਰੀਕੇ ਨਾਲ ਲੈਣਾ ਹੈਗਾ ਵੀ ਇਹ ਜਿਹੜੀ ਹੈਗੀ ਆ ਪੁਲਿਸਿੰਗ ਹੈਗੀ ਆ, ਜਿਹੜੀ ਇੰਟਰਨਲ ਜਿਹੜੀ ਸ਼ਾਂਤੀ ਹੈਗੀ ਆ ਜਾਂ ਇੰਟਰਨਲ ਜਿਹੜਾ ਕਾਨੂੰਨ ਦੀ ਵਿਵਸਥਾ ਹੈਗੀ ਆ, ਉਹਨੂੰ ਕਾਇਮ ਕਰਨਾ ਹੈਗਾ ਆ। ਉਹਨੂੰ ਕਰਨਾ ਹੈਗਾ ਇਸ ਤਰੀਕੇ ਦੇ ਨਾਲ ਕਿ ਉਹ ਲੋਕਾਂ ਦੀ ਸੁਰੱਖਿਆ ਕਰੇ, ਉਹ ਕਿਸੇ ਪੋਲੀਟੀਸ਼ੀਅਨ ਦੇ ਥੱਲੇ ਨਾ ਹੋਵੇ, ਉਹ ਕਿਸੇ ਗਵਰਨਮੈਂਟ ਦੇ ਥੱਲੇ ਨਾ ਹੋਵੇ, ਉਹਦੀ ਇੱਕ ਇੰਡੀਪੈਂਡੈਂਟ ਬਾਡੀ ਹੋਵੇ। ਜਿਸ ਤਰੀਕੇ ਨਾਲ ਬ੍ਰਿਟਨ ਦੇ ਵਿੱਚ Police ਅਥਾਰਟੀ ਇੱਕ ਇੰਡੀਪੈਂਡੈਂਟ ਤੌਰ ਤੇ ਕੰਮ ਕਰਦੀ ਹੈਗੀ ਆ, ਉਹਨਾਂ ਦੀ ਆਪਣਾ ਸਿਸਟਮ ਹੋਊਗਾ, ਉਹ ਜ਼ਿੰਮੇਵਾਰ ਹੋਣਗੇ।
ਹਾਂ।
Police ਦਾ ਜਿਹੜਾ ਵੀ ਮੁਖੀ ਹੋਊਗਾ ਜਾਂ ਉਹਨਾਂ ਦੀ ਜਿਹੜੀ ਉਹਨਾਂ ਦੀ ਆਰਗੇਨਾਈਜੇਸ਼ਨ ਹੋਊਗੀ, ਉਹ ਦੇਖਣਗੇ ਵੀ ਕੀ ਜਿਸ ਬੰਦੇ ਦੇ ਉੱਤੇ ਕ੍ਰਾਈਮ ਆ ਰਿਹਾ ਹੈਗਾ, ਉਹਦੀ ਇਨਕੁਆਇਰੀ ਪ੍ਰੋਪਰ ਤਰੀਕੇ ਨਾਲ ਹੋਈ ਹੈਗੀ ਹੈ, ਤਦ ਹੀ ਉਹ ਸਜ਼ਾ ਦਾ ਜਾਂ ਉਹਨੂੰ ਛੱਡਣ ਦਾ ਤਰੀਕਾ ਅਪਣਾਇਆ ਜਾਊਗਾ। ਸੋ ਹੁਣ ਮੈਂ ਇੱਥੇ
ਇੱਥੇ ਬੈਂਸ ਜੀ, ਤੁਹਾਨੂੰ ਇੱਕ ਗੱਲ ਅਸੀਂ ਕਹਿੰਦੇ ਤੇ ਹੈਗੇ ਹਾਂ ਕਿ ਬ੍ਰਿਟਿਸ਼ Police ਦਾ ਉਸ ਤਰ੍ਹਾਂ ਨਿਜ਼ਾਮ ਜਿਹੜਾ ਲਾਗੂ ਹੋਏਗਾ। ਸਵਾਲ ਇੱਕ ਪੈਦਾ ਹੁੰਦਾ ਜ਼ਿਹਨ ਦੇ ਵਿੱਚ ਕਿ ਜਿਹੜੀ ਵੀ Police ਹੋਏਗੀ, ਜਦੋਂ ਉਹ ਆਪਣਾ ਬਜਟ, ਆਪਣਾ ਪੈਸਾ ਸਰਕਾਰ ਕੋਲੋਂ ਲਏਗੀ ਤੇ ਫਿਰ ਸਰਕਾਰ ਉਹਨੂੰ ਇਸਤੇਮਾਲ ਵੀ ਕਰੇਗੀ, ਮੈਨੂਪਲੇਟ ਵੀ ਕਰੇਗੀ। ਸਾਡੇ ਤੇ DNA ਦੇ ਵਿੱਚ ਹੀ ਇਹ ਮੈਨੂਪੂਲੇਸ਼ਨ ਕਰਨਾ ਸਰਕਾਰਾਂ ਦੇ ਵਾਸਤੇ ਹੈ। ਉਹ ਤੋਂ ਕਿਵੇਂ ਬਚਾਂਗੇ ਅਸੀਂ?
ਦੇਖੋ, ਮੈਨੂਪੂਲੇਸ਼ਨ ਤਾਂ ਹਰੇਕ ਕੌਮ ਦੇ ਵਿੱਚ ਹੈਗੀ, ਇੱਥੇ ਵੀ ਹੈਗੀ। ਆਪਾਂ ਇੱਕ ਐਗਜ਼ਾਮਪਲ ਦਿੱਤੀ ਹੈਗੀ ਜੀ ਬ੍ਰਿਟਨ ਦੀ, ਬਈ ਉਹ ਇੱਕ ਜਿਹੜੀ ਇੱਥੇ ਦੀ ਪੁਲਿਸਿੰਗ ਅਥਾਰਟੀ ਉਹ ਇੰਡੀਪੈਂਡੈਂਟ ਆ। ਮੈਨੂਪੂਲੇਟ ਤਾਂ ਇੱਥੇ ਵੀ ਹੁੰਦਾ ਹੋਣਾ ਇੰਟਰਨਲ ਤੌਰ ਤੇ, ਜਿਹੜਾ ਆਪਾਂ ਨੂੰ ਕਈਆਂ ਵਾਰ ਨਹੀਂ ਪਤਾ ਲੱਗਦਾ ਹੈਗਾ, ਪਰ ਉਹ ਇੱਕ ਸਿਸਟਮ ਹੋਣਾ ਆ, ਉਹਦੀ ਜਿਹੜੀ ਇੱਕ Police ਅਥਾਰਟੀ ਹੋਣੀ ਆ, ਉਹਦੀ ਇੱਕ ਮਰਿਆਦਾ ਹੋਣੀ ਆ, ਉਹਨੂੰ ਗਵਰਨਮੈਂਟ ਆਟੋਮੈਟਿਕਲੀ ਉਹਨੂੰ ਉਹਦੀ ਜਿਹੜਾ ਬਜਟ ਹੋਊਗੀ, ਉਹਨੂੰ ਜਿਹੜੀ ਲੋੜ ਹੋਊਗੀ, ਕਿਉਂਕਿ ਇੱਥੇ ਲੋਕ ਰਾਜ ਹੋਣਾ Punjab Khalistan ਦੇ ਵਿੱਚ, ਲੋਕਾਂ ਦੇ ਵਿੱਚ ਗੱਲ ਪੁਲਿਸਿੰਗ ਦੀ ਵੀ ਜਾਣੀ ਹੈਗੀ ਵੀ ਸਾਡੇ ਨਾਲ ਜ਼ਿਆਦਤੀ ਹੋਈ ਆ, ਸਾਨੂੰ ਜੋ ਬਜਟ ਸੀਗਾ ਉਹ ਸਾਨੂੰ ਨਹੀਂ ਮਿਲ ਰਿਹਾ ਹੈਗਾ, ਜਿੱਦਾਂ ਅੱਜ ਕੱਲ੍ਹ ਬ੍ਰਿਟਨ ਦੇ ਵਿੱਚ ਵੀ ਹੋ ਰਿਹਾ ਹੈਗਾ।
ਹਾਂ। ਅੱਛਾ।
ਇਹਨਾਂ ਨੂੰ ਪੂਰੀ ਜਿਹੜਾ ਬਜਟ ਨਹੀਂ ਮਿਲ ਰਿਹਾ ਤਾਂ ਉਹਨਾਂ ਦੀ ਪੁਲਿਸਿੰਗ ਜਿਹੜੀ ਗਿਣਤੀ ਉਹ ਘਟ ਰਹੀ ਹੈਗੀ ਆ।
ਹੂੰ।
ਇਹਨੂੰ ਆਪਾਂ ਇਹ ਨਹੀਂ ਦੇਖਣਾ ਚਾਹੀਦਾ ਵੀ ਇੱਕ ਗੋਲਡਨ ਏਜ ਹੈਗੀ ਆ ਇੱਥੇ ਯੂਰਪ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ, ਇਹ ਹਰੇਕ ਥਾਂ ਦੇ ਉੱਤੇ ਹੁੰਦੀ ਆ।
ਹੂੰ। ਅੱਛਾ।
ਪਰ ਆਪਾਂ ਉਸ ਚੀਜ਼ ਨੂੰ ਕਿੱਦਾਂ ਖਤਮ ਕਰਨਾ ਹੈਗਾ, ਇਹ ਉੱਥੇ ਦੇ ਲੋਕਾਂ ਦੇ ਉੱਤੇ ਡਿਪੈਂਡ ਹੋਣਾ, ਕਿਉਂਕਿ ਜੇ ਸਾਡਾ ਸਮਾਜ ਪੜ੍ਹਿਆ ਲਿਖਿਆ ਸਮਾਜ ਹੋਊਗਾ, ਜੇ ਸਾਡਾ ਸਮਾਜ ਪਤਾ ਹੋਊਗਾ ਵੀ ਸਾਡੇ ਹੱਕ ਕੀ ਹੈਗੇ ਆ, ਉੱਥੇ ਪ੍ਰੈਸ਼ਰ ਗਰੁੱਪ ਹੋਣਗੇ, ਤਾਂ ਇਹ ਆਟੋਮੈਟਿਕਲੀ ਗਵਰਨਮੈਂਟ ਨੂੰ, ਮੌਕੇ ਦੀ ਗਵਰਨਮੈਂਟ ਨੂੰ ਉੱਤੇ ਉੱਤੇ ਦਬਾਅ ਪਾਉਣਗੇ ਕਿ ਵੀ ਜਿਹੜੀ ਚੀਜ਼ ਬਣਦੀ ਹੈ, ਜਿਹੜਾ ਹੱਕ ਬਣਦਾ ਹੈਗਾ Police ਦਾ ਜਾਂ ਹੋਰ ਜਿਹੜੇ ਡਿਪਾਰਟਮੈਂਟਸ ਹੈਗੇ ਆ, ਉਹਨਾਂ ਨੂੰ ਬਣਦਾ ਹੱਕ ਦਿਓ।
ਹੂੰ। ਹੂੰ।
ਹੁਣ ਆਪਾਂ ਇੰਗਲੈਂਡ ਦੇ ਵਿੱਚ ਚੱਲਦੇ ਆ ਬਈ ਹਰੇਕ ਸਾਲ ਬਜਟ ਪੇਸ਼ ਹੁੰਦਾ, ਕਈ ਵਾਰ ਸਾਲ 'ਚ ਦੋ ਵਾਰ ਪੈਸੇ ਹੁੰਦਾ ਆ।
ਹਾਂ।
ਜਦੋਂ ਕਿਤੇ ਟੈਕਸ ਵੱਧ ਘੱਟ ਜਾਂਦੇ ਆ ਤਾਂ ਲੋਕ ਰੌਲਾ ਪਾਉਂਦੇ ਹੈਗੇ ਆ, ਉਹਨਾਂ ਦੀ ਜਿਹੜੇ ਪ੍ਰੈਸ਼ਰ ਗਰੁੱਪ ਰੌਲਾ ਪਾਉਂਦੇ ਹੈਗੇ, ਡਾਕਟਰ ਪਾਉਂਦੇ ਹੈਗੇ ਆ, ਹੋਰ ਜਿਹੜੇ ਯੂਨੀਅਨਸ ਹੈਗੀਆਂ।
ਸਹੀ।
ਸੋ ਆਪਾਂ ਹੁਣ ਇੱਥੇ ਗੱਲ ਕਰਨੀ ਇਹ ਹੈਗੀ ਆ ਵੀ ਜਿਹੜੀ ਚਮਕੌਰ ਸਾਹਿਬ ਆ,
ਹੂੰ।
ਚਮਕੌਰ ਸਾਹਿਬ ਸਿੱਖਾਂ ਦਾ, Sikh ਕੌਮ ਦਾ, ਪੰਜਾਬੀਆਂ ਦਾ ਇੱਕ ਬਹੁਤ ਵੱਡਾ ਇੱਕ ਧਾਰਮਿਕ ਥਾਂ ਵੀ ਆ, ਤੇ ਉੱਥੇ ਇੱਕ ਬਹੁਤ ਵੱਡੀ ਲੜਾਈ ਲੜੀ ਗਈ ਹੋਈ ਹੈ ਬੇਇਨਸਾਫੀ ਦੇ ਵਿਰੁੱਧ, ਜਿੱਥੇ 40 ਸਿੰਘ ਇੱਕ ਪਾਸੇ ਤੇ 10 ਲੱਖ ਫੌਜ ਦੂਜੇ ਪਾਸੇ ਹੈਗੀ ਆ, ਜਿੱਥੇ 40 ਸਿੱਖਾਂ ਵਿੱਚੋਂ 37 ਸਿੱਖਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਦਿੱਤੀਆਂ, ਪਰ ਉਹ ਆਪਣੀ ਜਿਹੜੀ ਹੈਗੀ ਆ ਈਨ ਨਹੀਂ ਮੰਨੀ ਉਹਨਾਂ ਨੇ ਮੌਕੇ ਦੇ ਹਾਕਮਾਂ ਦੀ।
ਹੂੰ। ਸਹੀ।
ਆਪਾਂ ਉਸ ਥਾਂ ਦੇ ਉੱਤੇ ਇੱਕ ਪੁਲਿਸਿੰਗ ਅਕੈਡਮੀ ਬਣਾਵਾਂਗੇ।
ਅੱਛਾ, ਤਾਂ ਕਿ ਜ਼ਰਾ ਇਤਿਹਾਸਕ ਵੀ ਮਾਮਲਾ ਜ਼ਿਹਨ ਚ ਰਵੇ ਉਹਨਾਂ ਦੇ। ਸਹੀ ਕਹਿ ਰਹੇ, ਬਿਲਕੁਲ ਠੀਕ ਹੈ।
ਹਾਂ, ਤੇ ਉਹਦੀ ਜਿਹੜੀ ਮਰਿਆਦਾ ਹੋਊਗੀ ਉਹੀ ਕਲਗੀਧਰ ਪਾਤਸ਼ਾਹ ਦੀ ਸਿੰਘਾਂ ਵਾਲੀ ਹੋਊਗੀ, ਤੇ ਉਸ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਕੂਲ ਉਹਦਾ ਜਿਹੜਾ ਨਿਰੀਖਣ, ਉਹਨੂੰ ਜਿਹੜਾ ਆਪਾਂ ਉਹਦਾ ਠੀਹਾ ਜਿਹੜਾ ਹੈਗਾ ਉਹਦਾ ਜਿਹੜਾ ਉਹਦੀ ਸਥਾਪਤੀ ਕਰਾਂਗੇ। ਤਾਂ ਆਟੋਮੈਟਿਕਲੀ ਜਿਹੜੀ ਪੁਲਿਸਿੰਗ ਹੈਗੀ ਆ ਉਹ ਇੱਕ ਉਸ ਮਰਿਆਦਾ ਨਾਲ ਬੱਝੀ ਹੋਈ ਹੋਊਗੀ ਜਿਸ ਮਰਿਆਦਾ ਦੇ ਲਈ ਲੋਕਾਂ ਦਾ ਬਹੁਤ ਵੱਡਾ ਸਤਿਕਾਰ ਹੈਗਾ।
ਉਹਨੂੰ ਧਾਰਮਿਕ ਯਾਨੀ ਕਿ ਉੱਤੇ ਜਿਹੜੀ ਛਤਰੀ ਜਿਹੜੀ ਉਹਦੀ ਧਾਰਮਿਕ ਛਤਰੀ ਦੇ ਕੇ ਤੇ ਗ੍ਰੰਥ ਸਾਹਿਬ ਦੇ ਨਾਲ ਉਹਨੂੰ ਜਿਹੜਾ ਨਾ ਉਹਦੇ ਵਿੱਚ ਪਰੋਇਆ ਜਾਏਗਾ ਉਹਨੂੰ।
ਜਾਂ ਇੱਕ ਇਕੱਲੀ ਉਹ ਧਾਰਮਿਕ ਹੀ ਨਹੀਂ ਹੋਊਗੀ, ਉਹ ਸਾਡੀ ਹਿਸਟੋਰੀਕਲ ਹੋਊਗੀ, ਕਿਉਂਕਿ ਲੜਾਈ ਸਾਡੀ ਧਰਮ ਦੇ ਵਿਰੁੱਧ ਨਹੀਂ ਸੀਗੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈ ਬੇਇਨਸਾਫੀ ਦੇ ਵਿਰੁੱਧ ਸੀਗੀ, ਤੇ Police ਦਾ ਕੰਮ ਹੈਗਾ ਬੇਇਨਸਾਫੀ ਨੂੰ ਦੂਰ ਕਰਨਾ।
ਅੱਛਾ। ਹਾਂ, ਠੀਕ। ਸਹੀ, ਬਿਲਕੁਲ।
ਸੋ ਪੁਲਿਸਿੰਗ ਦਾ ਜਿਹੜਾ ਸਿਸਟਮ ਉਹਦੇ ਆਧਾਰ ਤੇ ਬਣਾਇਆ ਜਾਊਗਾ। ਆਪਾਂ ਕਿੰਨੀ ਮਰਜ਼ੀ ਗੱਲ ਕਰ ਲਈਏ, ਬਹੁਤ ਲੰਮੀ ਚੌੜੀ ਆ, ਪਰ ਆਪਾਂ ਇੱਕ ਛੋਟੀ ਜਿਹੀ ਗੱਲ ਕਰਕੇ ਆਪਾਂ ਇੱਕ ਉਹਦੀ ਜਿਹੜੀ ਬੁਨਿਆਦ ਹੈਗੀ ਆ ਉਹ ਕਿਸ ਤਰ੍ਹਾਂ ਨਾਲ ਬੰਨਣੀ ਹੈਗੀ ਆ, ਉਹ ਉਹਦੇ ਆਧਾਰ ਤੇ ਆਪਾਂ ਇਹ ਗੱਲ ਕੀਤੀ ਹੈਗੀ ਆ ਇਸ ਵੇਲੇ, ਵੈਰੀ ਸ਼ੋਰਟ, ਵੈਰੀ ਬਰੀਫ।
ਠੀਕ ਠੀਕ ਹੋ ਗਿਆ।
ਤੇ ਇਸੇ ਤਰੀਕੇ ਨਾਲ ਜਿਹੜੀ ਸਾਡੀ
ਜੀ, ਅੱਗੇ ਅੱਗੇ ਆਪਣਾ ਆ ਗਿਆ Judicial ਸਿਸਟਮ।
ਹਾਂ, ਇਹਦੇ ਵਿੱਚ ਜਿਹੜਾ ਇੰਟਰਨਲ ਪਾਲਿਸੀ ਹੋ ਗਈ, ਇੰਟਰਨਲ ਸਿਕਿਉਰਿਟੀ ਹੋ ਗਈ, ਪੁਲਿਸ ਨੇ ਜਿਹੜੀ ਕਰਨੀ ਹੈਗੀ ਆ, ਲਾਅ ਐਂਡ ਆਰਡਰ ਨੂੰ ਉਹਨੂੰ ਮੇਨਟੇਨ ਕਰਨਾ ਹੈਗਾ।
ਮੇਨਟੇਨ ਕਰ।
ਹੁਣ ਆ ਜਾਂਦੀ ਹੈਗੀ ਐਕਸਟਰਨਲ ਜਿਹੜੀ ਸੁਰੱਖਿਆ ਹੈਗੀ ਆ, ਡਿਫੈਂਸ ਹੈਗੀ ਆ, ਉਹ ਹੈਗੀ ਆ Army ਦੀ।
ਅੱਛਾ। ਸਹੀ।
ਜਿਹੜੀ Army ਤੇ Police ਹੈਗੀ ਆ ਉਹ ਦੋਵੇਂ ਹੀ ਪੈਰਲਲ ਚੱਲਦੀਆਂ ਇੱਕ ਦੂਏ ਦੇ।
ਹਾਂ।
ਇੱਕ ਨੇ ਇੰਟਰਨਲ ਸ਼ਾਂਤੀ ਰੱਖਣੀ ਆ, ਦੂਜੇ ਨੇ ਐਕਸਟਰਨਲ ਸੁਰੱਖਿਆ ਕਰਨੀ ਹੈਗੀ ਆ।
ਸੁਰੱਖਿਆ ਕਰਨੀ, ਬਿਲਕੁਲ।
ਤੇ ਉਹਦੇ ਪੈਰਲਲ ਦੇ ਉੱਤੇ ਇੱਕ ਇਹੋ ਜਿਹੀ ਅਕੈਡਮੀ ਬਣਾਈ ਜਾਊਗੀ, ਉਹ ਵੀ ਚਮਕੌਰ ਸਾਹਿਬ ਦੇ ਵਿੱਚ, ਜਾਂ ਜਿਹੜੇ ਲੋਕ, ਜਿਹੜੀ ਗੌਰਮੈਂਟ ਉੱਥੇ ਦੀ ਉਸ ਵੇਲੇ ਸਮਝੂਗੀ ਵੀ ਆਪਾਂ ਨੂੰ ਇਹਦੇ ਉੱਤੇ ਕਿਹੜੇ ਤਰੀਕੇ ਨਾਲ ਕਿਹੜੇ ਥਾਂ ਦੇ ਉੱਤੇ ਪੁਲਿਸਿੰਗ ਦੇ ਪੈਰਲਲ ਇੱਕ ਅਕੈਡਮੀ ਹੋਰ ਬਣਾਉਣੀ ਹੈਗੀ ਆ, ਜਿਹਦੇ ਵਿੱਚੋਂ Police ਦੇ ਅਫਸਰ ਜਿਹੜੇ ਕਮਿਸ਼ਨਡ ਹੋਇਆ ਕਰਨਗੇ। ਜਿੱਦਾਂ ਇੰਗਲੈਂਡ ਦੇ ਵਿੱਚ ਇੱਕ ਸੈਂਡਹਰਸਟ ਇੱਥੇ ਆਰਗੇਨਾਈਜ਼ ਹੈਗੀ ਆ, ਇੱਕ ਅਕੈਡਮੀ ਹੈਗੀ ਸੈਂਡਹਰਸਟ ਦੀ, ਜਿੱਥੇ ਪੁਲਿਸਿੰਗ ਦੇ ਮਿਲਟਰੀ ਦੇ ਅਫਸਰਾਂ ਨੂੰ ਕਮਿਸ਼ਨ ਕੀਤਾ ਜਾਂਦਾ ਹੈਗਾ।
ਬਿਲਕੁਲ। ਸਹੀ।
ਤੇ ਉਹਨਾਂ ਦੀ ਟ੍ਰੇਨਿੰਗ ਹੋਇਆ ਕਰੂਗੀ, ਉਹਨਾਂ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਕਮਿਸ਼ਨ ਕੀਤਾ ਜਾਇਆ ਕਰੂਗਾ, ਤੇ ਉਹ ਜਿਹੜੇ ਅਫਸਰ ਹੈਗੇ ਆ Police ਦੇ ਜਾਂ ਮਿਲਟਰੀ ਦੇ, ਉਹਨਾਂ ਨੂੰ ਫਿਰ ਉਸ ਤਰੀਕੇ ਦੇ ਨਾਲ ਕੰਮ ਕਰਨ ਦੀ ਇਜਾਜ਼ਤ ਹੋਊਗੀ ਜਾਂ ਉਹਨਾਂ ਨੂੰ ਉਸ ਕੰਮ ਉੱਤੇ ਲਾਇਆ ਜਾਇਆ ਕਰੂਗਾ।
ਸਹੀ।
ਤੇ ਉਸੇ ਥਾਂ ਦੇ ਉੱਤੇ ਫਿਰ ਹਰੇਕ ਸਾਲ ਦੇ ਅਪ੍ਰੈਲ ਦੇ ਪਹਿਲੇ ਹਫ਼ਤੇ, ਵਿਸਾਖੀ ਤੋਂ ਪਹਿਲਾਂ, ਖਾਲਸਾ ਸਾਜਣਾ ਦਿਵਸ ਤੋਂ ਪਹਿਲਾਂ, ਜਿਹੜੇ ਲੋਕਾਂ ਨੇ, Police ਅਫਸਰਾਂ ਨੇ, ਮਿਲਟਰੀ ਦੇ ਅਫਸਰਾਂ ਨੇ ਜਾਂ ਪਬਲਿਕ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਇੰਜੀਨੀਅਰਿੰਗ ਦੇ ਵਿੱਚ, ਸਾਇੰਸ ਦੇ ਵਿੱਚ, ਡਾਕਟਰ, ਐਵਰੀ ਜਿਹੜੇ ਖੇਤਰ ਹੈਗੇ ਆ ਉਸ ਦੇਸ਼ ਦੇ, ਉਹਨਾਂ ਨੇ ਜਿਹੜੀਆਂ ਵੀ ਪ੍ਰਾਪਤੀਆਂ ਕੀਤੀਆਂ ਹੈਗੀਆਂ, ਜਿਨ੍ਹਾਂ ਨੇ ਇੱਕ ਰੈਕੋਰਡ ਪੈਦਾ ਕੀਤੇ ਹੈਗੇ ਆ ਜਾਂ ਉਹਨਾਂ ਨੇ ਰਿਸਰਚਾਂ ਕੀਤੀਆਂ ਹੈਗੀਆਂ, ਉਹਨਾਂ ਨੇ ਵਧੀਆ ਕੰਮ ਕੀਤੇ, ਉਹਨਾਂ ਨੂੰ ਅਵਾਰਡ ਦਿੱਤੇ ਜਾਇਆ ਕਰਨਗੇ, ਜਿਹੜੇ ਕਿ ਉਹਨਾਂ ਦਾ ਹੌਸਲਾ ਵਧਾਇਆ ਕਰਨਗੇ।
ਅਵਾਰਡ।
ਤੇ ਉਹ ਤਾਂ ਕਿ ਅੱਗੋਂ ਵਾਸਤੇ ਲਈ ਹੋਰ ਤਰੱਕੀ ਕਰਨ, ਹੋਰ ਮਿਹਨਤ ਕਰਨ ਤੇ ਆਪਣੇ ਲੋਕਾਂ ਦੇ ਲਈ ਸਹੀ ਤਰੀਕੇ ਦੇ ਨਾਲ ਉਹਦਾ ਜਿਹੜਾ ਹੈਗਾ ਆ ਵਿਖਾਵਾ ਕਰਕੇ ਲੋਕਾਂ ਨੂੰ ਉਤਸ਼ਾਹਿਤ ਕਰਨ। ਤੇ ਦੇਸ਼ ਦੇ ਵਿੱਚ ਇੰਟਰਨਲ, ਐਕਸਟਰਨਲ ਉਹਦੀ ਜਿਹੜੀ ਸਿਕਿਉਰਿਟੀ ਹੈਗੀ ਆ, ਉਹ ਜਿਸ ਤਰੀਕੇ ਦੇ ਨਾਲ 1845 ਦੇ ਵਿੱਚ ਜਦੋਂ ਸਭਰਾਵਾਂ ਦੀ ਲੜਾਈ ਹੋਈ ਆ, ਜਦੋਂ ਬ੍ਰਿਟਨ ਨੇ ਜਿਹੜਾ ਈਸਟ ਇੰਡੀਆ ਕੰਪਨੀ ਦੇ ਨਾਲ ਪਹਿਲੀ ਜਿਹੜੀ ਐਂਗਲੋ Sikh ਬੈਟਲ ਆ, ਜਦੋਂ ਉਹਨਾਂ ਨੇ ਲਾਹੌਰ ਦੇ ਉੱਤੇ ਕਬਜ਼ਾ ਕਰ ਲਿਆ ਅੱਧਾ ਪਚੱਧਾ, ਤਾਂ ਉਹਨਾਂ ਨੇ 1 ਲੱਖ ਜਿਹੜੀ ਫੌਜ ਸੀਗੀ ਖਾਲਸਾ ਰਾਜ ਦੀ, ਉਹ ਸਸਪੈਂਡ ਕਰਤੀ, ਬਲਕਿ ਸਸਪੈਂਡ ਨਹੀਂ, ਤੋੜ ਦਿੱਤੀ ਗਈ। ਤੇ 1846 ਅਗਸਤ ਦੇ ਵਿੱਚ, ਇੱਕ ਸਾਲ ਬਾਅਦ ਤਕਰੀਬਨ, ਫਿਰ ਉਹਨਾਂ ਨੇ Sikh ਰੈਜੀਮੈਂਟ ਬਣਾਈ। ਉਹ Sikh ਰੈਜੀਮੈਂਟ ਜਿਹੜੀ ਹੋਊਗੀ Khalistan ਦੇ ਵਿੱਚ, ਜਾਂ ਹੋਰ ਜਿਹੜੀਆਂ ਰੈਜੀਮੈਂਟਾਂ ਹੋਣਗੀਆਂ, ਮੌਕੇ ਦੇ ਲੋਕਾਂ ਦੀਆਂ ਰੈਜੀਮੈਂਟਾਂ ਹੋਣਗੀਆਂ, ਜਿਹੜੇ ਲੋਕ Khalistan ਦੇ ਵਿੱਚ ਰਹਿੰਦੇ ਹੋਣਗੇ, ਰਾਜਪੂਤ ਹੋਏ, ਜਾਟ ਹੋਏ ਜਾਂ ਕੋਈ ਵੀ ਜਿਹੜੀਆਂ ਕਮਿਊਨਿਟੀਆਂ ਉੱਥੇ ਹੈਗੀਆਂ, ਉਹਨਾਂ ਦੇ ਬਹਾਦਰੀ ਦੀਆਂ ਜਿਹੜੀਆਂ ਉਹਨਾਂ ਦੀਆਂ ਮਿਸਾਲਾਂ ਆ, ਜਿਹੜੀਆਂ ਸਾਡੇ ਕੋਲ ਇਤਿਹਾਸਕ ਤੌਰ ਤੇ ਪਈਆਂ ਹੈਗੀਆਂ, ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਦੀ ਰੈਜੀਮੈਂਟਾਂ ਬਣਾਈਆਂ ਜਾਣਗੀਆਂ ਤੇ ਉਹ ਫਿਰ ਜਿਹੜੀ ਦੇਸ਼ ਦੀ ਜਿਹੜੀ ਸੁਰੱਖਿਆ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਪਾਇਆ ਕਰੂਗੀਆਂ, ਕਿਉਂਕਿ ਸਭ ਨੂੰ ਪਤਾ ਹੈਗਾ ਇਸ ਵੇਲੇ ਇੰਡੀਅਨ Army ਦੇ ਵਿੱਚ Sikh ਰੈਜੀਮੈਂਟ ਸਭ ਤੋਂ ਅੱਵਲ ਗਿਣੀ ਗਈ ਹੈਗੀ ਆ।
ਜੀ ਜੀ ਹੂੰ ਹੂੰ
ਸਭ ਤੋਂ ਵੱਧ ਜਿਹੜੇ ਅਵਾਰਡ ਜਿੱਤੇ ਹੈਗੇ ਆ ਬਹਾਦਰੀ ਦੇ, ਉਹ Sikh ਰੈਜੀਮੈਂਟ ਦੇ ਕੋਲ ਹੈਗੇ ਆ। ਉਹੀ Sikh ਰੈਜੀਮੈਂਟ ਨੇ Khalistan ਦੇ ਵਿੱਚ Khalistan ਦੀਆਂ ਸਰਹੱਦਾਂ ਦੀ ਰੱਖਿਆ ਕਰਨੀ ਹੈਗੀ ਆ। ਤੇ ਉਹਨਾਂ ਨੂੰ
ਤੇ ਇਹ Sikh ਰੈਜੀਮੈਂਟ ਦਾ ਹੀ ਤਾਂ ਹੁਣ ਰੌਲਾ ਪਿਆ ਹੋਇਆ। ਹੁਣ ਫੌਜ ਕਹਿੰਦੇ, ਹੁਣ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਹੈ ਕਿ ਇਹ ਜਿਹੜੇ ਨੇ ਇਹ ਗੱਦਾਰ ਹੋ ਗਏ ਨੇ, ਇਹਨਾਂ ਨੂੰ ਪਿੱਛੇ ਕਰੋ, ਇਹਨਾਂ ਨੂੰ Punjab ਵਾਲੇ ਬਾਰਡਰ ਤੇ ਨਾ ਲਾਓ, ਜੰਗ ਨਹੀਂ ਸਾਡੇ ਕਿਤੇ ਸਾਡੇ ਵਿਰੋਧੀ ਨਾ ਸ਼ੁਰੂ ਹੋ ਜਾਣੇ। Sikh ਰੈਜੀਮੈਂਟ ਦਾ ਤੇ ਰੌਲਾ ਪਿਆ ਹੋਇਆ ਹੁਣ।
ਦੇਖੋ, ਇੱਕ ਗੱਲ ਹੋਰ, ਹੁਣ ਇੱਕ ਕਹਾਣੀ ਨਹੀਂ ਆਉਂਦੀ ਹੈਗੀ ਬਘਿਆੜ ਤੇ ਲੇਲਾ ਵਾਲੀ?
ਹਾਂ।
ਹੁਣ ਇਹ ਦੇਖਣਾ ਹੈਗਾ ਜਿਹੜਾ ਬਘਿਆੜ, ਨਵਾਂ ਬਘਿਆੜ ਬਣ ਰਿਹਾ ਹੈਗਾ ਹਿੰਦੂਤਵ ਦਾ, ਜਿਹੜਾ ਨਾਲ ਦੇ ਗੁਆਂਢੀਆਂ ਨੂੰ ਲੇਲਾ ਸਮਝ ਕੇ ਖਤਮ ਕਰਨਾ ਚਾਹੁੰਦਾ ਹੈਗਾ। ਹੁਣ ਇਹ ਦੇਖਣਾ ਹੈਗਾ ਵੀ ਜਿਹੜੇ ਗੁਆਂਢੀ ਮੁਲਕ ਹੈਗੇ ਆ, ਕੀ ਉਹਨਾਂ ਨੇ ਹੁਣ ਲੇਲੇ ਬਣਨਾ ਹੈਗਾ ਆ ਜਾਂ ਬਘਿਆੜ ਦੀ ਥਾਂ ਤੇ ਬੱਬਰ ਸ਼ੇਰ ਬਣਨਾ ਹੈਗਾ ਆ।
ਬੱਬਰ ਸ਼ੇਰ ਬਣਨਗੇ ਜੀ, ਸਾਰੇ ਬੱਬਰ ਸ਼ੇਰ ਬਣਨਗੇ। ਕਿਉਂ ਨਹੀਂ ਬੱਬਰ ਸ਼ੇਰ ਬਣਨਗੇ? ਕਿਉਂਕਿ Punjab ਜਿਹੜਾ ਉਹ ਇਸ ਟਾਈਮ ਜਿਹੜਾ ਉਹ ਬੱਬਰ ਸ਼ੇਰ ਬਣਨ ਦੇ ਮੂਡ 'ਚ ਹੈਗਾ। ਉਹ ਬਘਿਆੜ ਨੂੰ ਪਹਿਲੇ ਸਾਡੇ ਇਹ ਲੇਲੇ ਵਾਲੇ ਪਾਸੇ ਆਉਣ ਤੋਂ ਪਹਿਲੇ ਹੀ ਉਹਨਾਂ ਨੇ ਰਾਹ 'ਚ ਨੱਪ ਰੂਪ ਲੈਣਾ ਉਹਨਾਂ ਨੂੰ, ਮੈਨੂੰ ਪਤਾ ਹੈ।
ਲੇਲੇ ਅਸੀਂ ਬਣ ਨਹੀਂ ਸਕਦੇ, Punjabi ਲੋਕ ਲੇਲਾ ਬਣ ਨਹੀਂ ਸਕਦੇ, ਤੇ ਇਸ ਕਰਕੇ ਸਾਨੂੰ ਬੱਬਰ ਸ਼ੇਰ ਬਣਨਾ ਪਊਗਾ।
ਬਿਲਕੁਲ।
ਸੋ ਚਲੋ ਇਹ ਤਾਂ ਇੱਕ ਜੋ ਇਸ ਵੇਲੇ ਦੀ ਸਿਚੁਏਸ਼ਨ ਹੈਗੀ ਸਾਊਥ ਏਸ਼ੀਆ ਦੀ, ਉਹਦੇ ਵਿੱਚ ਉਹ ਪਖੰਡ ਭਾਰਤ ਨੂੰ ਬਹੁਤ ਉਭਾਰ ਰਹੇ ਹੈਗੇ ਆ, ਤੇ ਉਹਦੇ ਵਿੱਚ ਉਹ ਦੱਸ ਰਹੇ ਹੈਗੇ ਆ ਜੀ, ਕਦੇ ਦਿੱਲੀ ਦੇ ਉੱਤੇ ਲਾਲ ਕਿਲੇ ਦੇ ਉੱਤੇ ਉਹਨਾਂ ਨੇ ਕਰ ਦਿੱਤਾ ਬੰਬ ਬਲਾਸਟ, ਕਦੇ ਉਹਨਾਂ ਨੇ ਕਸ਼ਮੀਰ ਦੇ ਵਿੱਚ ਆਪਣੇ ਫੌਜੀ ਮਾਰ ਲਏ, ਕਿਉਂਕਿ ਉਹ ਚਾਹੁੰਦੇ ਆ ਜਦੋਂ ਕੋਈ ਇਲੈਕਸ਼ਨ ਆਉਂਦੀ ਹੈਗੀ ਆ ਉਸ ਵੇਲੇ। ਦੇਖੋ ਇੱਕ ਹੋਰ ਗੱਲ ਹੈਗੀ, ਜਦੋਂ ਬੰਬ ਬਲਾਸਟ ਹੁੰਦੇ ਆ ਜਾਂ ਮਿਲਟਰੀ ਦੇ ਬੰਦੇ ਆਪਣੇ ਉਹ ਮਾਰਦੇ ਹੈਗੇ ਆ, ਉਸ ਵੇਲੇ ਤਾਂ ਉੱਥੇ ਦਾ ਪਖੰਡੀ ਜਿਹੜਾ PM ਹੈਗਾ ਆ ਉਹ ਬਾਹਰ ਹੁੰਦਾ ਆ ਹਮੇਸ਼ਾ, ਉਹ ਕਦੇ ਵੀ ਦੇਸ਼ ਦੇ ਵਿੱਚ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤੁਸੀਂ ਸਹੀ ਗੱਲ ਦੱਸੀ ਹੈ।
ਜੇ ਹਾਲੇ ਵੀ ਲੋਕਾਂ ਨੂੰ ਸਮਝ ਨਹੀਂ ਹੈਗੀ ਵੀ ਉੱਥੇ ਕੀ ਹੋ ਰਿਹਾ ਹੈਗਾ, ਤਾਂ ਫੇਰ ਤਾਂ ਰੱਬ ਰਾਖਾ ਹੋਊਗਾ ਵੀ, ਫਿਰ ਲੋਕਾਂ ਦਾ ਰੱਬ ਰਾਖਾ ਹੋਊਗਾ, ਫਿਰ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਨਹੀਂ ਉਹ ਸੁਰੱਖਿਅਤ ਰਹਿ ਸਕਦੇ।
ਇਹ ਜਦੋਂ ਵੀ ਕੋਈ ਬਾਂਹ ਦੇ ਇੱਥੇ ਕੋਈ ਫਾਲਸ ਫਲੈਗ ਆਪਰੇਸ਼ਨ ਹੁੰਦਾ ਹੈ ਤੇ PM Narendra Modi ਜਿਹੜਾ ਉਹ ਬਾਹਰ ਦੇ ਮੁਲਕ ਹੁੰਦਾ ਹੈ। ਵਾਹ ਜੀ ਵਾਹ, ਬੈਂਸ ਸਾਹਿਬ, ਤੁਸੀਂ ਬੜੀ ਇੱਕ ਵਧੀਆ ਗੱਲ ਦੀ ਤਰਫ ਇਸ਼ਾਰਾ ਕੀਤਾ, ਬੜੀ ਇੰਪੋਰਟੈਂਟ ਹੈ।
ਉਹ ਬਾਹਰ ਹੁੰਦਾ ਹੈ। ਹਾਂਜੀ
ਹੁਣ ਆਪਾਂ ਆਨੇ ਆ ਆਪਣਾ Judicial ਸਿਸਟਮ ਦੀ ਤਰਫ, ਉਹਦੇ ਤੋਂ ਤੁਹਾਡੇ ਕੀ ਵਿਚਾਰ ਨੇ?
ਹਾਂਜੀ। ਦੇਖੋ, ਜਿਹੜਾ Judicial ਸਿਸਟਮ ਹੈ, ਇੱਕ ਬੜੀ ਇੰਪੋਰਟੈਂਟ ਥਾਂ ਹੁੰਦੀ ਆ ਇਸ ਸਿਸਟਮ ਦੀ, ਕਿਉਂਕਿ ਜੇ ਦੇਸ਼ ਦੇ ਵਿੱਚ ਲੋਕਾਂ ਨੂੰ, ਆਮ ਨਾਗਰਿਕਾਂ ਨੂੰ ਉਹਨਾਂ ਨੂੰ ਇਨਸਾਫ ਨਹੀਂ ਮਿਲਣਾ ਹੈਗਾ, ਤਾਂ ਉੱਥੇ ਫਿਰ ਗਦਰ ਪੈਦਾ ਹੁੰਦਾ ਹੈਗਾ, ਉੱਥੇ ਅੰਦੋਲਨ ਸ਼ੁਰੂ ਹੁੰਦੇ ਹੈਗੇ ਆ, ਉੱਥੇ ਅੱਗਾਂ ਲੱਗਦੀਆਂ ਹੈਗੀਆਂ, ਉੱਥੇ ਅਸ਼ਾਂਤੀ ਪੈਦਾ ਹੁੰਦੀ ਹੈਗੀ ਆ, ਦੇਸ਼ ਦੀ ਇਕਨੋਮੀ, ਦੇਸ਼ ਦੀ ਜਿਹੜੀ ਵਿਵਸਥਾ ਹੈਗੀ ਆ ਉਹ ਤਬਾਹ ਹੁੰਦੀ ਹੈਗੀ ਆ, ਕਿਉਂਕਿ ਜੇ ਲੋਕ ਖੁਸ਼ ਨਹੀਂ ਹੈਗੇ ਤਾਂ ਮਿਲਟਰੀ ਵੀ ਕੁਛ ਨਹੀਂ ਕਰ ਸਕਦੀ, ਜੇ ਲੋਕ ਖੁਸ਼ ਨਹੀਂ ਹੈਗੇ ਤਾਂ Police ਵੀ ਕੁਛ ਨਹੀਂ ਕਰ ਸਕਦੀ, ਤੇ ਉੱਥੇ ਜਿਹੜੀ ਗੌਰਮੈਂਟ ਆ ਉਹ ਫਿਰ ਕੜਿੱਕੀ ਦੇ ਵਿੱਚ ਫਸੂਗੀ।
ਸਹੀ। ਸਹੀ।
ਤੇ ਇਸ ਕਰਕੇ ਜਿਹੜਾ ਉੱਥੇ ਦਾ ਨੈਚੁਰਲ ਜਿਹੜਾ principle of natural justice system ਆ,
ਜਸਟਿਸ ਸਿਸਟਮ, ਹਾਂ।
ਨੈਚੁਰਲ ਜਿਹੜਾ ਹੈਗਾ ਆ, ਜਿੱਦਾਂ ਜਿਹੜਾ ਨੈਚੁਰਲ ਜਸਟਿਸ ਸਿਸਟਮ ਹੈਗਾ ਆ ਨਾ, ਉਹ ਦੋ ਪਿਲਰਾਂ ਉੱਤੇ ਖੜਾ ਆ।
ਅੱਛਾ।
ਇੱਕ ਪਿਲਰ ਹੈਗਾ ਆ the rule against bias, ਜਿਹੜਾ ਪੱਖਪਾਤੀ ਸਿਸਟਮ ਆ। ਜੇ ਜੱਜ ਹੈਗਾ, ਜੱਜ ਦੀ ਜਿਹੜੀ ਟੀਮ ਇਨਸਾਫ ਕਰਨ ਵਾਲੀ ਹੈਗੀ ਆ, ਜੋ ਬਿਆਸਡ ਹੈਗੀ ਆ, ਜੇ ਉਹ ਪੱਖਪਾਤੀ ਹੈਗੀ ਆ, ਤਾਂ ਕਦੇ ਵੀ ਜਿਹੜਾ ਜਸਟਿਸ ਉਸ ਇਨਸਾਨ ਨੂੰ ਨਹੀਂ ਮਿਲੂਗਾ।
ਬਿਲਕੁਲ, ਨਿਰਪੱਖ ਹੋਣਾ ਚਾਹੀਦਾ ਜੱਜ ਨੂੰ,
ਹਾਂਜੀ।
ਜੱਜ ਨੂੰ ਨਿਰਪੱਖ ਹੋਣਾ ਚਾਹੀਦਾ।
ਤੇ ਦੂਜਾ ਪਿਲਰ ਹੈਗਾ ਆ the right to a fair hearing, ਦੋਹਾਂ ਪਾਸਿਆਂ ਦੀਆਂ ਗੱਲਾਂ ਨੂੰ ਸੁਣ ਕੇ
Fair hearing, fair trial.
Fair trial ਜਿਹਨੂੰ ਆਪਾਂ ਕਹਿੰਦੇ ਆ। ਜੇ ਉਹ ਫੇਅਰ ਟ੍ਰਾਇਲ ਨਹੀਂ ਹੈਗਾ ਤਾਂ ਫਿਰ ਉਸ ਦੇਸ਼ ਦਾ ਤੇ ਉਸ ਕਾਨੂੰਨੀ ਵਿਵਸਥਾ ਦਾ ਕੋਈ ਵੀ ਇਨਸਾਫ ਨਹੀਂ ਉੱਥੇ ਹੋ ਸਕਦਾ ਹੈਗਾ।
ਬਿਲਕੁਲ।
ਹਾਂਜੀ, ਤੇ ਦੂਜੀ ਗੱਲ ਇਹ ਹੈਗੀ ਹੈ ਵੀ ਜਿਹੜੇ ਜਿਹੜੇ ਛੋਟੇ ਕੇਸ ਹੈਗੇ ਆ, ਛੋਟੇ ਕੇਸ ਹੈਗੇ ਆ, ਉਹਨਾਂ ਨੂੰ ਪਿੰਡ ਪੱਧਰ ਦੇ ਉੱਤੇ ਪੰਚਾਇਤਾਂ ਨੂੰ ਹੱਕ ਦਿੱਤਾ ਜਾਇਆ ਕਰੂਗਾ ਉਹਦੇ ਵਿੱਚ ਉਹ, ਕਿਉਂਕਿ ਜਿਹੜੀ ਪੰਚਾਇਤ ਹੈਗੀ ਆ ਜਾਂ ਪਿੰਡ ਪੱਧਰ ਦੇ ਉੱਤੇ ਲੋਕ ਹੈਗੇ ਆ, ਉਹਨਾਂ ਨੂੰ ਪਤਾ ਹੈਗਾ ਬਈ ਇਹ ਜਿਹੜੇ ਦੋ ਜਿਹੜਾ ਕੇਸ ਆਇਆ ਹੈਗਾ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹਨਾਂ ਟੱਬਰਾਂ ਦੀ ਜਾਂ ਇਹਨਾਂ ਫੈਮਲੀਆਂ ਦੀ।
ਸਹੀ, ਬਿਲਕੁਲ।
ਹੈ ਜੀ।
ਬਿਲਕੁਲ।
ਜਿਹੜਾ ਇਨਸਾਫ ਪਿੰਡ ਦੀ ਪੰਚਾਇਤ ਜਾਂ ਪਿੰਡ ਦਾ ਜਿਹੜਾ ਵੀ ਜੇ ਕਸਬਾ ਆ, ਟਾਊਨ ਆ, ਉਹਦੇ ਹਿਸਾਬ ਨਾਲ ਜਿਹੜੀ ਉਹਦੀ ਮਿਊਨਿਸਪਲ ਕਮੇਟੀ ਹੈਗੀ, ਲੋਕ ਹੈਗੇ ਜ਼ਿੰਮੇਵਾਰ ਹੈਗੇ ਆ, ਉਹਨਾਂ ਨੂੰ ਉਸ ਚੀਜ਼ ਦੇ ਉੱਤੇ ਜ਼ਿਆਦਾ ਗਿਆਨ ਹੋਊਗਾ ਤਾਂ ਨਾ ਕਿ ਜਿਹੜਾ ਦਿੱਲੀ ਜਲੰਧਰ ਵਾਲਿਆਂ ਨੂੰ ਪਤਾ ਹੋਊਗਾ।
ਬਿਲਕੁਲ ਠੀਕ ਹੈ। ਤਾਂ ਤੁਸੀਂ ਗਰਾਸ ਰੂਟ ਲੈਵਲ ਦੇ ਉੱਤੇ Judicial ਸਿਸਟਮ ਨੂੰ ਲੈ ਕੇ ਜਾਇਆ ਜਾਏਗਾ।
ਸੋ ਗਰਾਸ ਰੂਟ ਲੈਵਲ ਦੇ ਉੱਤੇ ਜਿਹੜਾ ਗਰਾਸ ਰੂਟ ਲੈਵਲ ਦੇ ਉੱਤੇ ਜਿਹੜਾ ਹੈਗਾ ਆ ਜਸਟਿਸ ਨੂੰ ਲੋਕਾਂ ਦੇ ਵਿੱਚ ਲਿਆਂਦਾ ਜਾਊਗਾ ਤਾਂ ਕਿ ਕਿਸੇ ਵੀ ਨਾਗਰਿਕ ਦੇ ਨਾਲ ਬੇਇਨਸਾਫੀ ਨਾ ਹੋਵੇ। ਜਿਹੜਾ ਕੋਈ ਸਜ਼ਾ ਦਾ ਭਾਗੀ ਹੈਗਾ ਉਹਨੂੰ ਸਜ਼ਾ ਮਿਲੇ, ਜਿਹੜਾ ਸਜ਼ਾ ਦਾ ਭਾਗੀ ਨਹੀਂ ਹੈਗਾ ਉਹਨੂੰ ਸਜ਼ਾ ਨਹੀਂ ਮਿਲੇ।
ਨਹੀਂ ਮਿਲਣੀ ਚਾਹੀਦੀ।
ਜਿਹੜੇ ਹਾਈ ਲੈਵਲ ਦੇ ਕੇਸ ਹੋਣਗੇ ਉਹਨਾਂ ਨੂੰ ਹੀ ਹਾਈ ਕੋਰਟ ਜਾਂ ਸੁਪਰੀਮ ਕੋਰਟ, ਜਿਹੜੀ ਵੀ ਉੱਥੇ ਦਾ ਅਗਲਾ ਸਿਸਟਮ ਹੋਊਗਾ, ਉਹਦੇ ਵਿੱਚ ਲਿਜਾਂਦਾ ਜਾਊਗਾ। ਉਹਦੇ ਵਿੱਚ ਵੀ ਇਹੀ ਦੋ ਹੀ ਜਿਹੜੇ ਹੈਗੇ ਆ ਰੂਲ ਹੈਗੇ ਆ, ਉਹ ਲਾਗੂ ਕੀਤੇ ਜਾਣਗੇ।
ਠੀਕ ਹੋ ਗਿਆ। ਬਹੁਤ ਬਹੁਤ ਧੰਨਵਾਦ ਬੈਂਸ ਜੀ। ਅਸੀਂ ਆਪਣਾ ਗੱਲ ਕੀਤੀ ਅੱਜ ਇੰਟਰਨਲ ਸਿਕਿਉਰਿਟੀ, ਯਾਨੀ ਕਿ ਅੰਦਰੂਨੀ ਸ਼ਾਂਤੀ ਸੁਰੱਖਿਆ ਦੀ ਤੇ ਬਾਹਰ ਦੀ ਐਕਸਟਰਨਲ ਜਿਹੜੀ ਕਿ Police, ਫੌਜ, ਤੇ ਉਸ ਤੋਂ ਬਾਅਦ ਫਿਰ ਜਿਹੜਾ ਸਭ ਤੋਂ ਵੱਡਾ ਪਿੱਲਰ ਹੁੰਦਾ ਉਹ Judiciary ਦਾ ਪਿੱਲਰ ਹੁੰਦਾ। ਜਸਟਿਸ ਮਿਲਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਰਿਆਸਤ ਜਦੋਂ ਜਸਟਿਸ ਪ੍ਰੋਵਾਈਡ ਕਰਦੀ ਹੈ ਤੇ ਸਭ ਲੋਕ ਜਿਹੜੇ ਨੇ ਉਹ ਸ਼ਾਂਤੀ ਦੇ ਨਾਲ ਰਿਆਸਤ ਦੇ ਲਾਇਲ ਰਹਿੰਦੇ ਨੇ। ਜਦੋਂ ਤੁਸੀਂ ਜਿਹੜੀ ਰਿਆਸਤ ਹੈ, ਸਟੇਟ ਜਿਹੜੀ, ਜਦੋਂ ਉਹ ਜਸਟਿਸ ਦੇਣ ਵਾਸਤੇ, ਆਪਣੇ ਨਾਗਰਿਕ ਨੂੰ ਜਸਟਿਸ ਦੇਣ ਵਾਸਤੇ ਫੇਲ ਹੋ ਜਾਏ, ਨਾਕਾਮ ਹੋ ਜਾਏ, ਤੇ ਫਿਰ ਜਿਹੜੀਆਂ ਉਹ ਰਿਆਸਤਾਂ ਜਿਹੜੀਆਂ ਨੇ ਕਮਜ਼ੋਰ ਹੁੰਦੀਆਂ ਤੇ ਟੁੱਟ ਜਾਂਦੀਆਂ। ਤੇ ਅੱਜ ਦੀ ਰੂਪ ਰੇਖਾ ਵਿੱਚ ਅਸੀਂ ਇਹ
ਹਾਂਜੀ, ਆਪਾਂ ਇਹ ਆਪਣੀ ਇੱਕ ਹੋਰ ਇੱਥੇ ਗੱਲ ਪਰ ਚੌਧਰੀ ਸਾਹਿਬ ਕਰ ਲਈਏ। ਇਹ ਆਪਾਂ ਬਹੁਤ ਬਰੀਫਿੰਗ ਦਿੱਤੀ ਹੈਗੀ ਆ, ਬਹੁਤ ਹੀ ਸ਼ੋਰਟ, ਦੋ ਦੋ ਲਾਈਨਾਂ, ਤਿੰਨ ਤਿੰਨ ਲਾਈਨਾਂ।
ਇਸ ਤਰ੍ਹਾਂ ਹੀ ਹੈ।
ਵੈਸੇ ਇਹ ਜਿਹੜਾ ਸੁਰੱਖਿਆ, ਪੁਲਿਸਿੰਗ ਤੇ ਨਿਆਂਪਾਲਿਕਾ ਦਾ ਜਿਹੜਾ ਆਪਣਾ ਡਾਕੂਮੈਂਟ ਦੇ ਵਿੱਚ ਉਹਦਾ ਹਿੱਸਾ ਹੈਗਾ, ਉਹ 4-5 ਪੇਜ ਦਾ ਹੈਗਾ ਆ।
ਅਸੀਂ ਵੱਖ ਵੱਖ ਕਰ ਲਏ, ਅਸੀਂ ਅੱਗੇ ਤੁਸੀਂ ਇਹਦੇ ਤੇ ਨਿਖੇੜ ਲਾਂਗੇ।
ਜਿਹੜੇ
ਇੱਕ ਗੱਲਬਾਤ ਅਸੀਂ ਆਪਣਾ ਸਿਰਫ ਪੁਲਿਸਿੰਗ ਤੇ ਫੌਜ ਰੱਖ ਲਾਂਗੇ, ਇੱਕ ਵਿੱਚ ਫਿਰ ਪੂਰਾ ਜੁਡੀਸ਼ੀਅਲ ਸਿਸਟਮ ਰੱਖ ਲਾਂਗੇ।
ਹਾਂਜੀ ਹਾਂ
ਉਹ ਕਿਉਂਕਿ ਇੱਕ ਨਸ਼ਿਸਤ ਵਿੱਚ ਤੇਰਾ ਛੋਟਾ ਹੀ ਹੋਵੇ ਤੇ ਲੋਕ ਜ਼ਰਾ ਅੱਛਾ ਆਸਾਨੀ ਦੇ ਨਾਲ ਸਮਝ ਲੈਂਦੇ ਨੇ, ਅਬਜ਼ੌਰਬ ਕਰ ਲੈਂਦੇ ਨੇ।
ਜੀ ਜੀ ਜੀ, ਮੈਂ ਉਹ ਤਾਂ ਦੱਸ ਰਿਹਾ ਹੈਗਾ ਵੀ ਇਦਾਂ ਨਹੀਂ ਹੈਗਾ ਵੀ ਇਹਨੂੰ ਬੜਾ ਖੋਲ ਕੇ ਦੱਸਿਆ ਗਿਆ ਹੈਗਾ ਪੂਰੇ ਡਾਕੂਮੈਂਟ ਦੇ ਵਿੱਚ।
ਤਾਂ ਕਿ ਆਉਣ ਵਾਲੀਆਂ ਜਿਹੜੀ ਸਾਡੀਆਂ ਨਸਲਾਂ ਹੈਗੀਆਂ ਆ ਜਾਂ ਮੌਕੇ ਦੇ ਜਿਹੜੇ ਲੋਕ ਹੋਣਗੇ, ਜਦੋਂ Khalistan ਆਜ਼ਾਦ ਹੋ ਜਾਂਦਾ ਹੈਗਾ, ਜੇ ਉਹਨਾਂ ਨੂੰ ਕੋਈ ਹੈਲਪ ਚਾਹੀਦੀ ਹੋਈ ਇਸ ਚੀਜ਼ ਦੇ ਵਿੱਚੋਂ ਤਾਂ ਉਹ ਹੈਲਪ ਲੈ ਸਕਦੇ ਹੈਗੇ ਆ, ਕਿਉਂਕਿ ਇਹ ਇੱਕ ਡਾਕੂਮੈਂਟ, ਵਰਕਿੰਗ ਡਾਕੂਮੈਂਟ ਹੈਗਾ ਆ। ਇਹ ਬੁੱਕਾਂ ਦੇ ਵਿੱਚ ਜਾ ਚੁੱਕਾ ਹੈਗਾ ਆ, ਇਹ ਬੁੱਕਾਂ ਦੇ ਵਿੱਚ ਹੋਰ ਚਲੇ ਜਾਣਾ ਹੈਗਾ ਆ।
ਅਸੀਂ ਬਾਰ-ਬਾਰ ਬੈਂਸ ਸਾਹਿਬ, ਬਿਲਕੁਲ ਅਸੀਂ ਬਾਰ-ਬਾਰ ਸਾਂਝਾ ਕਰਦੇ ਆ ਰਹੇ ਹਾਂ, ਦੱਸਦੇ ਆ ਰਹੇ ਹਾਂ ਕਿ ਬੈਂਸ ਸਾਹਿਬ ਨੇ ਜਿਹੜਾ ਲਿਖਿਆ ਉਹ ਵਰਕਿੰਗ ਡਾਕੂਮੈਂਟ ਹੈ, ਪੋਸੀਬਲ ਹੈਗਾ ਬਿਲਕੁਲ।
ਲੋਕਾਂ ਦੇ
ਇੱਕ ਕਨਸਟੀਟਿਊਸ਼ਨ ਜਿਹੜਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੀ ਰੂਪ ਰੇਖਾ, ਉਹਦੀ ਲਾਈਨ ਔਰ ਲੈਂਥ ਹੈ, ਉਹਦੀ ਆਊਟਲਾਈਨ ਹੈ ਸਾਰੀ ਸਿਸਟਮ ਦੀ। ਇਹਦੇ 'ਚ ਮਜ਼ੀਦ ਬਿਹਤਰੀ ਦੀਆਂ ਗੁੰਜਾਇਸ਼ਾਂ ਮਜ਼ੀਦ ਸੁਜੈਸ਼ਨ ਦੇ ਤੌਰ ਤੇ ਸ਼ਾਮਲ ਕੀਤੀਆਂ ਜਾ ਸਕਦੀਆਂ ਨੇ, ਪਰ ਇਹ ਤੋਂ ਮਦਦ ਲਈ ਜਾਣੀ ਜਿਹੜਾ ਉਹ ਜ਼ਰੂਰੀ ਵੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਬੈਂਸ ਜੀ ਨੇ ਦਿਨ ਰਾਤ ਆਪਣਾ ਜਿਹੜਾ ਬਹਿ ਕੇ ਮਿਹਨਤ ਕਰਕੇ ਇਹ ਜਿਹੜਾ ਇਹਨੂੰ ਤਿਆਰ ਕੀਤਾ। ਅਸੀਂ ਸਿਰਫ ਲੋਕਾਂ ਦੇ ਸਾਹਮਣੇ ਉਹਦੀ ਆਊਟਲਾਈਨ ਰੱਖ ਰਹੇ ਹਾਂ ਬਰੀਫਲੀ। ਜਦੋਂ ਇਹ ਪ੍ਰੈਕਟੀਕਲ ਮਾਮਲਾ ਆਏਗਾ, Khalistan ਦਾ ਰਾਜ ਭਾਗ ਹੋ ਜਾਏਗਾ, ਉਸ ਤੋਂ ਬਾਅਦ ਫਿਰ ਜਿਹੜੇ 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 ਲੋਕ ਉੱਥੇ ਹੋਣਗੇ ਆਪਣਾ ਉੱਤੇ ਲੀਡਰ, ਉਹ ਇਹ ਤੋਂ ਜਿਹੜੀ ਕਹਿ ਲੈ ਹੈਲਪ ਲੈ ਸਕਦੇ ਨੇ, ਇਹਦੇ 'ਚ ਵਾਧਾ ਕਰ ਸਕਦੇ ਨੇ, ਤਰਮੀਮ ਕਰ ਸਕਦੇ ਨੇ, ਅੱਗੇ ਕਰ ਸਕਦੇ, ਉਹ ਬਿਲਕੁਲ ਕਰਾਂਗੇ।
ਜੀ।
ਤੇ ਸਾਡਾ ਕੰਮ ਹੈ ਸਾਡੀ ਜਿਹੜੀ ਰੂਪ ਰੇਖਾ ਤੁਸੀਂ ਲਿਖੀ ਹੈ, ਉਹਦੇ ਵੱਖ-ਵੱਖ ਜਿਹੜੇ ਅੰਗ ਨੇ ਉਹ ਅਸੀਂ ਲੋਕਾਂ ਦੇ ਸਾਹਮਣੇ ਰੱਖੀਏ। ਅੱਜ ਅਸੀਂ Police, ਫੌਜ ਤੇ ਅਦਲੀਆ, ਜੁਡੀਸ਼ੀਅਲ ਯਾਨੀ Judiciary ਜਿਹੜੀ, ਉੱਤੇ ਗੱਲਬਾਤ ਕੀਤੀ ਬਰੀਫਲੀ, ਤੇ ਅਸੀਂ ਇੱਥੇ ਮਜ਼ੀਦ ਵੀ ਆਉਂਦੇ ਵਾਲੇ ਸਮੇਂ 'ਚ ਇੱਥੇ ਵੱਖ-ਵੱਖ ਟੌਪਿਕ ਦੇ ਉੱਤੇ ਇਹਨਾਂ ਤੋਂ ਵੀ ਨਿਖੇੜ ਕੇ ਮਜ਼ੀਦ ਐਕਸਪਲੇਨ ਵੀ ਕਰਦੇ ਰਵਾਂਗੇ। ਤੇ ਤੁਹਾਨੂੰ ਕੋਈ ਕਿਸੇ ਚੀਜ਼ ਦੀ ਐਕਸਪਲੇਨੇਸ਼ਨ ਚਾਹੀਦੀ ਤੇ ਤੁਸੀਂ ਕਮੈਂਟ ਵਿੱਚ ਲਿਖੋ, ਕਮੈਂਟ ਕਰੋ, ਸਾਡੇ ਨਾਲ ਸਵਾਲ ਪੁੱਛੋ ਬੈਂਸ ਜੀ ਦੇ ਕੋਲੋਂ।
ਹਾਂਜੀ
ਅਸੀਂ ਫਿਰ ਉਹਦਾ ਅਗਲੀ ਜਿਹੜੀ ਗੁਫ਼ਤਗੂ ਅਗਲੇ ਹਫਤੇ ਹੋਣੀ, ਉਹਦੇ ਵਿੱਚ ਬੈਂਸ ਜੀ ਦੇ ਸਾਹਮਣੇ ਸਵਾਲ ਰੱਖ ਦਿਆਂਗੇ।
ਜੀ।
ਬਹੁਤ ਬਹੁਤ ਧੰਨਵਾਦ।
ਜਿਹੜਾ ਅਗਲਾ ਟੌਪਿਕ ਹੋਊਗਾ ਉਹ ਆਪਣਾ ਹੋਊਗਾ ਵੀ Khalistan ਦੇ ਵਿੱਚ ਅਕਾਲ ਤਖਤ ਦਾ ਕੀ ਰੋਲ ਹੋਊਗਾ,
ਅਕਾਲ ਤਖਤ ਦਾ ਕੀ ਰੋਲ, ਬਹੁਤ ਅਹਮ ਟੌਪਿਕ ਹੋਏਗਾ ਜੀ, ਅਕਾਲ ਤਖਤ ਦਾ ਕੀ ਰੋਲ ਹੋਏਗਾ।
ਜਿਹਦੇ ਉੱਤੇ ਸਾਡੀ Punjabi ਰਿਪਬਲਿਕ Khalistan ਦੀ ਬੁਨਿਆਦ ਹੋਣੀ ਆ, ਜਿਹਨੂੰ ਆਪਾਂ ਕਈ ਵਾਰ ਸ਼ਬਦ ਵਰਤਦੇ ਹੈਗੇ ਆ, ਹਮ ਰਾਖਤੇ ਪਾਤਸ਼ਾਹੀ ਦਾਅਵਾ, ਇੱਕ ਸ਼ਬਦ ਆਉਂਦਾ ਹੈਗਾ, ਆਪਾਂ ਉਹਨੂੰ ਅਕਸਰ ਵਰਤਦੇ ਹੈਗੇ ਆ।
ਹਾਂ
ਪਰ ਮੈਂ ਇੱਥੇ ਗੱਲ ਕਲੀਅਰ ਕਰਨੀ ਚਾਹੁੰਦਾ ਹੈਗਾ, ਜਿਹੜਾ ਪਾਤਸ਼ਾਹੀ ਦਾਅਵਾ ਆ ਉਹ ਕਿਸੇ ਰੋਇਲ ਫੈਮਿਲੀ ਦਾ ਨਹੀਂ ਹੈ।
ਠੀਕ ਹੈ, ਇਹ ਰੱਖੋ, ਇਹ ਰੱਖੋ, ਇਹ ਅਗਲੀ ਵਾਰੀ ਗੱਲ ਕਰਾਂਗੇ।
ਪਾਤਸ਼ਾਹੀ ਦਾਅਵਾ ਇਹ ਇੱਕ ਬੁਝਾਰਤ ਹੈ।
ਤੁਸੀਂ ਹੁਣ ਬੁਝਾਰਤ ਪਾਤੀ ਹੈ ਤੇ ਅਕਾਲ ਤਖਤ ਦਾ ਕੀ ਰੋਲ ਹੋਏਗਾ ਜੀ, ਇਹ ਤੇ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ ਭੈਣ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਆਪ ਜੀ ਦਾ ਤੇ ਸਾਡੇ ਸੁਣਨ ਵਾਲਿਆਂ ਦਾ ਜਿਹਨਾਂ ਨੇ ਸੁਣਿਆ। ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈਗੀ ਆ ਵੀ ਸਾਡੇ ਸੁਣਨ ਵਾਲਿਆਂ ਨੂੰ ਕੋਈ ਵੀ ਕੁਐਸਚਨ ਹੋਵੇ ਉਹ ਤੁਸੀਂ ਮੂਹਰਲੇ ਹਫਤੇ ਕਰ ਸਕਦੇ ਆ, ਜਾਂ ਤੁਸੀਂ ਲਿਖ ਕੇ ਦਾਸ ਦੇ ਨਾਲ ਵੀ ਸਿੱਧੀ ਸੰਪਰਕ ਕਰ ਸਕਦੇ ਆ, ਤੇ ਉਹਦੇ ਨਾਲ ਆਪਾਂ ਉਹਦਾ ਜਿੰਨਾ ਵੀ ਹੋ ਸਕੇ ਆਪਾਂ ਉਹਦੇ ਤੇ ਵਿਚਾਰ ਵਟਾਂਦਰਾ ਕਰ ਸਕਦੇ ਹਾਂ।
ਬਿਲਕੁਲ, ਹਾਂ,
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।